Sacred Heart Convent Senior Secondary School Majitha Rori ਨੇ ਖੇਡਾਂ ਦੇ ਖੇਤਰ ਵਿੱਚ ਰਚਿਆ ਨਵਾਂ ਇਤਿਹਾਸ। ਇੱਥੋਂ ਦੇ ਪੜ੍ਹਨ ਵਾਲੀਆਂ ਦੋ ਵਿਦਿਆਰਥਣਾਂ ਗੁਰ ਅਸੀਸ ਕੌਰ ਅਤੇ ਸਿਮਰਨ ਨੇ ਅੰਡਰ 14 ਏਜ ਗਰੁੱਪ ਵਿੱਚ ਨੈਸ਼ਨਲ ਐਥਲੈਟਿਕ ਮੀਟ ਜੋ ਹੈਦਰਾਬਾਦ ਵਿਖੇ ਹੋਈ, ਉਸ ਵਿੱਚ ਆਪੋ ਆਪਣੇ ਇਵੈਂਟ ਦੇ ਵਿੱਚ ਸਿਲਵਰ ਮੈਡਲ ਪ੍ਰਾਪਤ ਕੀਤਾ। ਇੱਥੇ ਇਹ ਦੱਸਣਯੋਗ ਹੈ ਕਿ ਇਹ ਦੋਨੋਂ ਹੀ ਵਿਦਿਆਰਥਣਾਂ ਮੱਧ ਵਰਗੀ ਕਿਸਾਨ ਪਰਿਵਾਰ ਦੇ ਨਾਲ ਸੰਬੰਧਿਤ ਨੇ। ਜਦੋਂ ਇਹ ਵਿਦਿਆਰਥਣਾਂ ਹੈਦਰਾਬਾਦ ਤੋਂ ਵਾਪਸ ਮੁੜੀਆਂ ਤਾਂ Sacred Heart Convent Senior Secondary School ਵਿਖੇ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਸਕੂਲ ਵਿੱਚ ਵਿਆਹ ਵਰਗਾ ਮਾਹੌਲ ਸੀ ਅਤੇ ਹਰ ਇੱਕ ਦੇ ਚਿਹਰੇ ਤੇ ਇੱਕ ਵੱਖਰੀ ਮੁਸਕਾਨ ਸੀ। ਇੱਥੇ ਇਹ ਦੱਸਣਯੋਗ ਹੈ ਕਿ ਇਹਨਾਂ ਦੀ return air ticket Sacred Heart Convent Senior Secondary School ਵੱਲੋਂ ਖਰਚ ਕੀਤੀ ਗਈ। ਇਹਨਾਂ ਵਿਦਿਆਰਥਣਾਂ ਦੇ ਕੋਚ, ਪ੍ਰਿੰਸੀਪਲ ਅਤੇ ਸਮੂਹ ਸਟਾਫ ਨੂੰ ਵਧਾਈ। ਇਹਨਾਂ ਨੇ ਆਪਣੇ ਇਵੈਂਟ ਵਿੱਚ ਸਿਲਵਰ ਮੈਡਲ ਪ੍ਰਾਪਤ ਕਰਕੇ ਜਿੱਥੇ Sacred Heart Convent Senior Secondary School Majitha Rori ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਆਪੋ ਆਪਣੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ, ਆਪੋ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ। Majhel TV ਦੀ ਸਮੁੱਚੀ ਟੀਮ ਤਰਫੋਂ ਵੀ ਇਹਨਾਂ ਵਿਦਿਆਰਥਣਾਂ ਨੂੰ ਵਧਾਈ, ਇਹਨਾਂ ਦੇ ਮਾਤਾ ਪਿਤਾ ਨੂੰ ਵਧਾਈ ਅਤੇ ਇਹਨਾਂ ਦੇ ਕੋਚ ਸਾਹਿਬਾਨ, ਇਹਨਾਂ ਦੇ ਸਮੂਹ ਸਟਾਫ ਤੇ ਪ੍ਰਿੰਸੀਪਲ ਸਾਹਿਬ ਨੂੰ ਬਹੁਤ-ਬਹੁਤ ਵਧਾਈਆਂ।
First of all, I thank to our sister principal and our coach and all our teachers and our parents who support us and our sir, PT sir. Thank you.
First of all, I want to say a thank you to our principal and our coach sir, Massa Singh coach, our teachers and our PT sir. I am heartily thankful to all of you. ਮੈਂ ਬਹੁਤ ਬਹੁਤ ਆਭਾਰੀ ਹਾਂ। ਮੈਨੂੰ ਬਹੁਤ ਹੀ ਖੁਸ਼ੀ ਹੁੰਦੀ ਵੀ ਇਹਨਾਂ ਦੇ ਕਰਕੇ ਮੈਂ ਨੈਸ਼ਨਲ ਲੈਵਲ ਤੱਕ ਪਹੁੰਚੀ ਹਾਂ ਤੇ ਮੈਂ ਆਸ ਕਰਦੀ ਹਾਂ ਵੀ ਅੱਗੇ ਵੀ ਮੈਂ ਇਦਾਂ ਹੀ ਇਹਨਾਂ ਦੀ ਸਪੋਰਟ ਦੇ ਨਾਲ ਅੱਗੇ ਪਹੁੰਚਾਂਗੀ। Thank you.
ਸਭ ਤੋਂ ਪਹਿਲਾਂ Majhel ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਪ੍ਰਾਊਡ ਫੀਲ ਹੋ ਰਿਹਾ ਸਾਨੂੰ ਸੈਕਰਡ ਹਾਰਟ ਸਕੂਲ ਨੂੰ। ਸਾਡੇ ਦੋ ਬੱਚੇ ਜਿਹੜੇ ਆ ਨੈਸ਼ਨਲ ਲੈਵਲ ਐਥਲੈਟਿਕ ਮੀਟ ਦੇ ਵਿੱਚ ਸੈਕੰਡ ਪ੍ਰਾਈਜ਼ ਲੈ ਕੇ ਆਏ। ਗੁਰਅਸੀਸ 600 ਮੀਟਰ ਰੇਸ ਦੇ ਵਿੱਚ second prize and Simranjeet Kaur relay race ਦੇ ਵਿੱਚ ਸੈਕੰਡ ਪ੍ਰਾਈਜ਼ ਲੈ ਕੇ, ਬਹੁਤ ਵੱਡੀ ਅਚੀਵਮੈਂਟ, ਆਲ ਓਵਰ ਇੰਡੀਆ ਦੇ ਵਿੱਚੋਂ ਪ੍ਰਾਈਜ਼ ਆਉਣਾ ਬਹੁਤ ਵੱਡੀ ਅਚੀਵਮੈਂਟ ਹੈ। ਔਰ ਗੁਰਅਸੀਸ ਜਿਹੜੀ ਆ ਉਹ ਸਾਡੀ ਖੇਲੋ ਇੰਡੀਆ ਵਾਸਤੇ ਸਿਲੈਕਟ ਹੋਈ ਹੈ, ਜਿਹੜੇ ਕਿ ਰਾਂਚੀ ਦੇ ਵਿੱਚ 2 ਦਸੰਬਰ ਨੂੰ ਹੋਣੀ ਹੈ। ਸੋ ਬਹੁਤ ਪ੍ਰਾਊਡ ਵਾਲੀ ਗੱਲ ਹੈ। ਸੋ ਇਹਦਾ ਸਾਰਾ ਸਿਹਰਾ ਜਿਹੜਾ ਸਿਸਟਰ ਪ੍ਰਿੰਸੀਪਲ ਨੂੰ, ਸਾਡੀ ਸਾਰੀ ਟੀਮ ਨੂੰ, ਕੋਚ ਮੱਸਾ ਸਿੰਘ ਜੀ ਨੂੰ, ਸਾਰੇ ਟੀਚਰਸ ਨੂੰ, ਪੇਰੈਂਟਸ ਨੂੰ ਜਾਂਦਾ ਹੈ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਔਰ ਬਹੁਤ ਖੁਸ਼ੀ ਦਾ ਮੌਕਾ। Thank you.
Today, Sacred Heart Convent School, Majitha Rori, bagged with so many prizes from national level. We are very happy to announce our Gurasi and Simran bagged with second prize in 600 race meter in national level and relay race second prize. We are very happy to announce it's a बड़ा चीज है स्कूल के लिए। अपनी स्कूल का नाम आगे रखा, सबके सामने रोशन किया। हम बहुत आभारी है, हैप्पी है।